B T V broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਯੂਐਸ ਵੱਲੋਂ ਦੋ ਹੋਰ ਤੇਲ ਟੈਂਕਰ ਜ਼ਬਤ। ਅਮਰੀਕਾ ਦੇ Leaders ਦੀਆਂ ਵਧੀਆਂ ਮੁਸ਼ਕਲਾਂ। ਬੁਰਕਾ ਨਾ ਪਾਉਣ ਤੇ ਪਤਨੀ ਅਤੇ ਦੋ ਧੀਆਂ ਨੂੰ ਦਿੱਤੀ ਗਈ ਸਜ਼ਾ। ਭਾਰਤ ਵਿੱਚ Train ਨੇ ਲੈ ਲਈ ਕਈ ਹਾਥੀਆਂ ਦੀ ਜਾਨ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਅਮਰੀਕਾ ਨੇ ਵੈਨਜ਼ੂਲਾ ਤੋਂ ਹਾਲ ਹੀ ਵਿੱਚ ਨਿਕਲੇ ਦੋ ਤੇਲ ਟੈਂਕਰ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਇਸ ਮਹੀਨੇ ਵਿੱਚ ਇਹ ਤੀਜੀ ਵਾਰ ਹੋਇਆ ਹੈ ਕਿ ਵੈਨਜ਼ੂਲਾ ਦੇ ਤੱਟ ਦੇ ਨੇੜੇ ਤੇਲ ਲਿਜਾਣ ਵਾਲਾ ਜਹਾਜ਼ ਜ਼ਬਤ ਕੀਤਾ ਗਿਆ ਹੈ। ਇਹ ਕਦਮ ਉਸ ਤੋਂ ਬਾਅਦ ਚੁੱਕਿਆ ਗਿਆ ਹੈ ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਉਹ ਵੈਨਜ਼ੂਲਾ ਵਿੱਚ ਆਉਣ ਜਾਣ ਵਾਲੇ ਪਾਬੰਦੀਸ਼ੁਦਾ ਤੇਲ ਟੈਂਕਰਾਂ ਉੱਤੇ ਨਾਕਾਬੰਦੀ ਦਾ ਹੁਕਮ ਦੇ ਰਹੇ ਹਨ। ਵੈਨਜ਼ੂਲਾ ਨੇ ਅਮਰੀਕਾ ਦੇ ਇਸ ਕਦਮ ਨੂੰ ਚੋਰੀ ਅਤੇ ਅਗਵਾ ਕਰਾਰ ਦਿੱਤਾ ਹੈ। ਵੈਨਜ਼ੂਲਾ ਦਾ ਕਹਿਣਾ ਹੈ ਕਿ ਟਰੰਪ ਸਰਕਾਰ ਉਸ ਦੇ ਸਰੋਤਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੀ ਹੈ। ਸਰਕਾਰ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਇਹ ਐਕਟ ਬਿਨਾਂ ਸਜ਼ਾ ਦੇ ਨਹੀਂ ਰਹੇਗਾ। ਨਾਲ ਹੀ ਕਿਹਾ ਗਿਆ ਹੈ ਕਿ ਉਹ ਇਸ ਮਾਮਲੇ ਨੂੰ ਯੂਐਨ ਸਿਕਿਉਰਿਟੀ ਕਾਉਂਸਲ ਅਤੇ ਹੋਰ ਅੰਤਰਰਾਸ਼ਟਰੀ ਏਜੰਸੀਆਂ ਕੋਲ ਲੈ ਕੇ ਜਾਣਗੇ। ਇਹ ਕਾਰਵਾਈ ਅਮਰੀਕੀ ਕੋਸਟ ਗਾਰਡ ਨੇ ਕੀਤੀ। ਬਿਲਕੁਲ ਇਸ ਮਹੀਨੇ ਪਹਿਲਾਂ ਹੋਈ ਕਾਰਵਾਈ ਵਾਂਗ ਇੱਕ ਖਾਸ ਟੀਮ ਨੇ ਜਹਾਜ਼ ਤੇ ਚੜ੍ਹ ਕੇ ਕਬਜ਼ਾ ਕੀਤਾ। ਹੋਮਲੈਂਡ ਸਿਕਿਉਰਿਟੀ ਸਕੱਤਰ ਕ੍ਰਿਸਟੀ ਨੋਇਮ ਨੇ, ਜਿਨ੍ਹਾਂ ਦੇ ਅਧੀਨ ਕੋਸਟ ਗਾਰਡ ਆਉਂਦੀ ਹੈ, ਇਸ ਕਾਰਵਾਈ ਦੀ ਸੱਤ ਮਿੰਟ ਦੀ ਵੀਡੀਓ ਐਕਸ ਤੇ ਸਾਂਝੀ ਕੀਤੀ। ਵੀਡੀਓ ਵਿੱਚ ਅਮਰੀਕੀ ਹੈਲੀਕਾਪਟਰ ਜਹਾਜ਼ ਦੇ ਡੈਕ ਉੱਤੇ ਉਤਰਦੇ ਦਿਖਾਈ ਦਿੰਦੇ ਹਨ। ਜਹਾਜ਼ ਦੇ ਪਾਸੇ ਸੈਂਚੁਰੀਜ਼ ਨਾਮ ਲਿਖਿਆ ਹੋਇਆ ਸੀ। ਦੱਸ ਦਈਏ ਕਿ ਹਾਲੀਆ ਹਫ਼ਤੇ ਵਿੱਚ ਅਮਰੀਕਾ ਨੇ ਕੈਰੇਬੀਅਨ ਸਮੁੰਦਰ ਵਿੱਚ ਆਪਣੀ ਫੌਜੀ ਮੌਜੂਦਗੀ ਕਾਫੀ ਵਧਾ ਦਿੱਤੀ ਹੈ। ਇਸ ਦੌਰਾਨ ਅਮਰੀਕਾ ਵੱਲੋਂ ਵੈਨਜ਼ੂਲਾ ਨਾਲ ਜੁੜੀਆਂ ਕਥਿਤ ਨਸ਼ਾ ਤਸਕਰੀ ਵਾਲੀਆਂ ਕਿਸ਼ਤੀਆਂ ਤੇ ਘਾਤਕ ਹਮਲੇ ਵੀ ਕੀਤੇ ਗਏ ਹਨ। ਇਹਨਾਂ ਹਮਲਿਆਂ ਵਿੱਚ ਲਗਭਗ ਸੌ ਲੋਕਾਂ ਦੀ ਮੌਤ ਹੋ ਗਈ ਹੈ। ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਨੇ ਜੈਫਰੀ ਐਪਸਟੀਨ ਨਾਲ ਜੁੜੇ ਦਸਤਾਵੇਜ਼ਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਇਹਨਾਂ ਫਾਈਲਾਂ ਵਿੱਚ ਤਸਵੀਰਾਂ, ਵੀਡੀਓਜ਼ ਅਤੇ ਜਾਂਚ ਨਾਲ ਸੰਬੰਧਿਤ ਦਸਤਾਵੇਜ਼ ਸ਼ਾਮਲ ਹਨ। ਇਹ ਦਸਤਾਵੇਜ਼ ਕਾਫੀ ਸਮੇਂ ਤੋਂ ਲੋਕਾਂ ਵੱਲੋਂ ਉਡੀਕੇ ਜਾ ਰਹੇ ਸਨ, ਕਿਉਂਕਿ ਕਾਂਗਰਸ ਨੇ ਕਾਨੂੰਨ ਪਾਸ ਕਰਕੇ ਹੁਕਮ ਦਿੱਤਾ ਸੀ ਕਿ ਸ਼ੁੱਕਰਵਾਰ ਤੱਕ ਸਾਰੀਆਂ ਫਾਈਲਾਂ ਪੂਰੀ ਤਰ੍ਹਾਂ ਜਾਰੀ ਕੀਤੀਆਂ ਜਾਣ। ਹਾਲਾਂਕਿ ਡੈਮੋਕ੍ਰੇਟਸ ਅਤੇ ਕੁਝ ਰਿਪਬਲਿਕਨ ਨੇ ਜਸਟਿਸ ਡਿਪਾਰਟਮੈਂਟ ਤੇ ਦੋਸ਼ ਲਗਾਇਆ ਸੀ ਕਿ ਉਹਨਾਂ ਨੇ ਆਪਣੀ ਕਾਨੂੰਨੀ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਹੈ। ਉੱਥੇ ਹੀ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਉਹ ਨਿਰਧਾਰਤ ਸਮੇਂ ਤੱਕ ਸਾਰੇ ਦਸਤਾਵੇਜ਼ ਜਾਰੀ ਨਹੀਂ ਕਰ ਸਕੇ। ਇਸ ਤੋਂ ਇਲਾਵਾ ਹਜ਼ਾਰਾਂ ਫਾਈਲਾਂ ਵਿੱਚ ਕਈ ਜਾਣਕਾਰੀਆਂ ਨੂੰ ਕਾਲੀ ਸਿਆਹੀ ਨਾਲ ਢੱਕ ਦਿੱਤਾ ਗਿਆ ਹੈ। ਪਹਿਲੀ ਲਿਸਟ ਵਿੱਚ ਕਈ ਮਸ਼ਹੂਰ ਸ਼ਖਸੀਅਤਾਂ ਦੇ ਨਾਮ ਵੀ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ ਅਮਰੀਕਾ ਦੇ ਸਾਬਕਾ president Bill Clinton, Andrew Mountbatten Windsor, musician Mick Jagger, Michael Jackson, Diana Ross ਅਤੇ ਕ੍ਰਿਸ ਟੱਕਰ। ਇਸ ਦੇ ਨਾਲ ਹੀ ਜਸਟਿਸ ਡਿਪਾਰਟਮੈਂਟ ਵੱਲੋਂ ਜਾਰੀ ਕੀਤੀਆਂ ਗਈਆਂ ਇਹਨਾਂ ਫਾਈਲਾਂ ਵਿੱਚ ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਨਾਮ ਵੀ ਦਰਜ ਹੋਣ ਦੀ ਗੱਲ ਸਾਹਮਣੇ ਆਈ ਹੈ। ਹਾਲਾਂਕਿ ਦਸਤਾਵੇਜ਼ਾਂ ਵਿੱਚ ਕਿਸੇ ਦਾ ਨਾਮ ਜਾਂ ਤਸਵੀਰ ਹੋਣਾ ਇਹ ਸਾਬਤ ਨਹੀਂ ਕਰਦਾ ਕਿ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਹੈ।
ਬਹੁਤ ਸਾਰੇ ਲੋਕ ਜਿਨ੍ਹਾਂ ਦੇ ਨਾਮ ਇਹਨਾਂ ਜਾਂ ਪਹਿਲੇ ਜਾਰੀ ਹੋਈਆਂ ਫਾਈਲਾਂ ਵਿੱਚ ਆਏ ਸਨ, ਉਹ ਸਾਰੇ ਦੋਸ਼ਾਂ ਨੂੰ ਨਕਾਰ ਚੁੱਕੇ ਹਨ। ਭਾਰਤ ਦੇ ਅਸਾਮ ਰਾਜ ਵਿੱਚ ਹੋਜਾਈ ਜ਼ਿਲ੍ਹੇ ਵਿੱਚ ਇੱਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਟ੍ਰੇਨ ਹਾਥੀਆਂ ਦੇ ਗਰੁੱਪ ਨਾਲ ਟਕਰਾਈ ਹੈ। ਇਸ ਟੱਕਰ ਕਾਰਨ ਸੱਤ ਜੰਗਲੀ ਏਸ਼ੀਆਈ ਹਾਥੀ ਮਾਰੇ ਗਏ ਹਨ, ਜਿਨ੍ਹਾਂ ਵਿੱਚ ਕੁਝ ਛੋਟੇ ਹਾਥੀ ਵੀ ਸ਼ਾਮਲ ਸਨ ਅਤੇ ਇੱਕ ਹੋਰ ਛੋਟਾ ਹਾਥੀ ਜ਼ਖਮੀ ਹੋ ਗਿਆ ਹੈ। ਟ੍ਰੇਨ ਡਰਾਈਵਰ ਨੇ ਹਾਥੀਆਂ ਨੂੰ ਦੇਖ ਕੇ ਐਮਰਜੈਂਸੀ ਬ੍ਰੇਕ ਲਗਾਈ ਸੀ, ਪਰ ਤੇਜ਼ ਰਫ਼ਤਾਰ ਹੋਣ ਕਰਕੇ ਕੁਝ ਹਾਥੀ ਟੱਕਰ ਤੋਂ ਬਚ ਨਹੀਂ ਸਕੇ ਹਨ। ਟੱਕਰ ਕਾਰਨ ਕਿਸੇ ਵੀ ਯਾਤਰੀ ਜਾਂ ਸਟਾਫ ਨੂੰ ਕੋਈ ਨੁਕਸਾਨ ਨਹੀਂ ਹੋਇਆ। ਮਾਰੇ ਗਏ ਹਾਥੀਆਂ ਦੀ ਜਾਂਚ ਵੈਟਸ ਵੱਲੋਂ ਕੀਤੀ ਗਈ ਹੈ ਅਤੇ ਬਾਅਦ ਵਿੱਚ ਉਹਨਾਂ ਨੂੰ ਦਫਨ ਕਰ ਦਿੱਤਾ ਗਿਆ ਹੈ। ਸਥਾਨਕ ਰੇਲਵੇ ਟਰੈਕ ਨੂੰ ਅਕਸਰ ਹਾਥੀਆਂ ਦੇ ਗਰੁੱਪ ਵੱਲੋਂ ਪਾਰ ਕੀਤਾ ਜਾਂਦਾ ਹੈ, ਪਰ ਉੱਤਰੀ ਪੂਰਬੀ ਫਰੰਟੀਅਰ ਰੇਲਵੇ ਦੇ ਅਨੁਸਾਰ ਸ਼ਨੀਵਾਰ ਦੀ ਘਟਨਾ ਕਿਸੇ ਨਿਰਧਾਰਤ ਹਾਥੀ ਕੋਰੀਡੋਰ ਤੇ ਨਹੀਂ ਹੋਈ। ਦੱਸ ਦਈਏ ਕਿ ਅਸਾਮ ਵਿੱਚ ਲਗਭਗ ਛੇ ਹਜ਼ਾਰ ਹਾਥੀ ਹਨ, ਜੋ ਭਾਰਤ ਦੇ ਸਭ ਤੋਂ ਵੱਡੇ ਹਾਥੀ ਆਬਾਦੀ ਵਾਲੇ ਰਾਜਾਂ ਵਿੱਚੋਂ ਇੱਕ ਹੈ। ਯੂਰਪੀ ਯੂਨੀਅਨ ਦੇ ਨੇਤਾਵਾਂ ਨੇ ਸ਼ੁੱਕਰਵਾਰ ਨੂੰ Ukraine ਨੂੰ ਨੱਬੇ ਬਿਲੀਅਨ ਯੂਰੋ ਦਾ ਵੱਡਾ ਵਿਆਜ ਮੁਕਤ ਕਰਜ਼ਾ ਦੇਣ ਦਾ ਫੈਸਲਾ ਕੀਤਾ ਹੈ। ਇਹ ਕਰਜ਼ਾ Ukraine ਦੀ ਫੌਜੀ ਅਤੇ ਆਰਥਿਕ ਜ਼ਰੂਰਤਾਂ ਨੂੰ ਅਗਲੇ ਦੋ ਸਾਲਾਂ, ਯਾਨੀ ਕਿ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਸਤਾਈ ਲਈ ਪੂਰਾ ਕਰਨ ਲਈ ਦਿੱਤਾ ਗਿਆ ਹੈ। ਯੂਰਪ ਯੂਨੀਅਨ ਕਾਉਂਸਲ ਦੇ ਪ੍ਰੈਜ਼ੀਡੈਂਟ ਐਂਟੋਨੀਓ ਕੋਸਟਾ ਨੇ ਸੋਸ਼ਲ ਮੀਡੀਆ ਤੇ ਇਸ ਦੀ ਪੂਰੀ ਪੁਸ਼ਟੀ ਕੀਤੀ ਹੈ ਅਤੇ ਕਿਹਾ ਕਿ ਉਹਨਾਂ ਨੇ ਵਾਅਦਾ ਕੀਤਾ ਹੈ ਅਤੇ ਉਸ ਨੂੰ ਪੂਰਾ ਵੀ ਕੀਤਾ ਹੈ। ਹਾਲਾਂਕਿ ਕੋਸਟਾ ਨੇ ਇਹ ਨਹੀਂ ਦੱਸਿਆ ਕਿ ਇਹ ਰਕਮ ਕਿਵੇਂ ਇਕੱਤਰ ਕੀਤੀ ਜਾਵੇਗੀ। ਯੂਰਪੀ ਯੂਨੀਅਨ ਦੇ ਨੇਤਾਵਾਂ ਨੇ ਬੈਲਜੀਅਮ ਨੂੰ ਯਕੀਨ ਦਿਵਾਇਆ ਕਿ ਉਹ Ukraine ਲਈ ਕਰਜ਼ਾ ਦੇਣ ਵਿੱਚ ਸਹਾਇਤਾ ਕਰਨਗੇ, ਤਾਂ ਜੋ ਰੂਸ ਤੋਂ ਸੰਭਾਵਿਤ ਰਿਟੈਲੀਏਸ਼ਨ ਤੋਂ ਬਚਾਅ ਲਈ ਗਰੰਟੀ ਦਿੱਤੀ ਜਾ ਸਕੇ। ਜਰਮਨੀ ਦੀ ਇੱਕ ਪੈਰਾਪਲੈਜਿਕ ਇੰਜੀਨੀਅਰ ਮਾਈਕੈਲਾ ਬੈਂਥੌਸ ਸ਼ਨੀਵਾਰ ਨੂੰ ਆਪਣੇ ਸੁਪਨੇ ਨੂੰ ਹਕੀਕਤ ਬਣਾਉਂਦੀ ਹੋਈ ਰਾਕੇਟ ਯਾਤਰਾ ਤੇ ਗਈ ਹੈ, ਜਿੱਥੇ ਉਸਨੇ ਆਪਣੀ wheelchair ਛੱਡ ਕੇ ਅਸਮਾਨ ਵਿੱਚ ਉੱਡਦੇ ਹੋਏ ਧਰਤੀ ਦਾ ਨਜ਼ਾਰਾ ਦੇਖਿਆ ਹੈ। ਮਾਈਕੈਲਾ ਬੈਂਥੌਸ ਸੱਤ ਸਾਲ ਪਹਿਲਾਂ ਮਾਊਂਟੇਨ ਬਾਈਕ ਹਾਦਸੇ ਵਿੱਚ ਗੰਭੀਰ ਤੌਰ ਤੇ ਜ਼ਖਮੀ ਹੋ ਗਈ ਸੀ ਤੇ ਹੁਣ ਉਹ ਪਹਿਲੀ wheelchair ਯੂਜ਼ਰ ਬਣ ਗਈ ਹੈ ਜੋ ਆਕਾਸ਼ ਵਿੱਚ ਗਈ ਹੈ। ਉਸਨੇ ਜੈਫ ਬੇਜ਼ੋਸ ਦੀ ਕੰਪਨੀ ਬਲੂ ਓਰੀਜਨ ਨਾਲ ਵੈਸਟ ਟੈਕਸਸ ਤੋਂ ਉਡਾਨ ਭਰੀ ਹੈ। ਉਸ ਦੇ ਨਾਲ ਜਰਮਨੀ ਜਨਮ ਲੈਣ ਵਾਲੇ ਸਾਬਕਾ ਸਪੇਸ ਐਕਸ ਕਾਰਜਕਾਰੀ ਹੰਸ ਕੁਇੰਗਸਮੈਨ ਵੀ ਸਨ, ਜਿਨ੍ਹਾਂ ਨੇ ਉਸ ਦੀ ਯਾਤਰਾ ਦਾ ਆਰਗੇਨਾਈਜੇਸ਼ਨ ਕਰਨ ਅਤੇ ਬਲੂ ਓਰੀਜਨ ਨਾਲ ਮਿਲ ਕੇ ਉਸ ਦੀ ਯਾਤਰਾ ਨੂੰ ਸਪਾਂਸਰ ਕੀਤਾ ਹੈ। ਉਡਾਨ ਦੇ ਟਿਕਟ ਕੀਮਤਾਂ ਦਾ ਖੁਲਾਸਾ ਹਜੇ ਨਹੀਂ ਕੀਤਾ ਗਿਆ ਹੈ। ਉਤਸ਼ਾਹਿਤ ਬੈਂਥੌਸ ਨੇ ਕਿਹਾ ਕਿ ਉਹ ਪੂਰੀ ਉਡਾਨ ਦੌਰਾਨ ਹੱਸਦੀ ਰਹੀ ਅਤੇ ਉਸਨੇ ਲੈਂਡਿੰਗ ਤੋਂ ਬਾਅਦ ਕਿਹਾ ਕਿ ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਵਧੀਆ ਤਜਰਬਾ ਸੀ। Israel ਦੀ ਸੁਰੱਖਿਆ ਕੈਬਨਿਟ ਨੇ ਵੈਸਟ ਬੈਂਕ ਵਿੱਚ ਉੱਨੀ ਨਵੀਆਂ ਸੈਟਲਮੈਂਟਸ ਦੀ ਮਨਜ਼ੂਰੀ ਦੇ ਦਿੱਤੀ ਹੈ। ਇਹ ਫੈਸਲਾ ਉਸ ਸਮੇਂ ਆਇਆ ਹੈ ਜਦੋਂ ਸਰਕਾਰ ਆਪਣੀਆਂ ਸੈਟਲਮੈਂਟਸ ਵਧਾਉਣ ਦੀ ਰਣਨੀਤੀ ਨੂੰ ਜਾਰੀ ਰੱਖ ਰਹੀ ਹੈ। Far right finance minister Bezalel Smotrich ਅਤੇ ਡਿਫੈਂਸ ਮੰਤਰੀ Israel ਕੈਟਸ ਨੇ ਇਸ ਕਦਮ ਦੀ ਸਿਫਾਰਿਸ਼ ਕੀਤੀ ਹੈ ਅਤੇ ਕਿਹਾ ਹੈ ਕਿ ਇਹ ਫੈਸਲਾ ਫਿਲਿਸਤੀਨੀ ਰਾਜ ਦੀ ਸਥਾਪਨਾ ਨੂੰ ਰੋਕਣ ਲਈ ਲਿਆ ਗਿਆ ਹੈ।
ਵੈਸਟ ਬੈਂਕ ਵਿੱਚ Israel ਦੀਆਂ ਸੈਟਲਮੈਂਟਸ ਅੰਤਰਰਾਸ਼ਟਰੀ ਕਾਨੂੰਨ ਅਨੁਸਾਰ ਗੈਰ ਕਾਨੂੰਨੀ ਮੰਨੀਆਂ ਜਾਂਦੀਆਂ ਹਨ। ਉੱਥੇ ਹੀ ਸਾਊਦੀ ਅਰਬ ਨੇ ਇਸ ਕਦਮ ਦੀ ਨਿੰਦਾ ਕੀਤੀ ਹੈ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਨੇ ਕਿਹਾ ਹੈ ਕਿ Israel ਦੀ ਸੈਟਲਮੈਂਟਸ ਵਧਾਉਣ ਦੀ ਨੀਤੀ ਤਣਾਅ ਵਧਾਉਂਦੀ ਹੈ, ਫਿਲਿਸਤੀਨੀ ਲੋਕਾਂ ਦੀ ਜ਼ਮੀਨ ਤੱਕ ਪਹੁੰਚ ਰੋਕਦੀ ਹੈ ਅਤੇ ਇੱਕ ਸੁਤੰਤਰ ਫਿਲਿਸਤੀਨੀ ਰਾਜ ਦੀ ਸੰਭਾਵਨਾ ਨੂੰ ਖਤਰੇ ਵਿੱਚ ਪਾਉਂਦੀ ਹੈ। ਹਾਲਾਂਕਿ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਗਾਜ਼ਾ ਵਿੱਚ ਯੁੱਧ ਸ਼ੁਰੂ ਹੋਣ ਤੋਂ ਬਾਅਦ ਵੈਸਟ ਬੈਂਕ ਵਿੱਚ ਹਿੰਸਾ ਵੱਧ ਗਈ ਹੈ, ਜਿਸ ਨਾਲ ਡਰ ਵੱਧ ਗਿਆ ਹੈ ਕਿ ਸੈਟਲਮੈਂਟਸ ਵਧਾਉਣ ਨਾਲ Israel ਦਾ ਕਬਜ਼ਾ ਮਜ਼ਬੂਤ ਹੋ ਸਕਦਾ ਹੈ। ਇਸ ਦੇ ਨਾਲ ਹੀ ਮੌਜੂਦਾ ਇਜ਼ਰਾਈਲੀ ਸਰਕਾਰ ਨੇ ਦੋ ਹਜ਼ਾਰ ਬਾਈ ਵਿੱਚ ਦਫ਼ਤਰ ਸੰਭਾਲਣ ਤੋਂ ਬਾਅਦ ਨਵੀਆਂ ਸੈਟਲਮੈਂਟਸ ਦੀ ਮਨਜ਼ੂਰੀ ਵਿੱਚ ਤੇਜ਼ੀ ਲੈ ਕੇ ਆਏ ਹਨ ਅਤੇ ਗੈਰ ਕਾਨੂੰਨੀ ਸੈਟਲਮੈਂਟਸ ਨੂੰ ਕਾਨੂੰਨੀ ਮੰਨਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਪੱਛਮੀ ਉੱਤਰ ਪ੍ਰਦੇਸ਼ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ ਫਾਰੂਕ ਨਾਮ ਦੇ ਆਦਮੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਉੱਪਰ ਦੋਸ਼ ਹਨ ਕਿ ਉਸਨੇ ਬੁਰਕਾ ਨਾ ਪਾਉਣ ਤੇ ਪਤਨੀ ਅਤੇ ਦੋ ਧੀਆਂ ਨੂੰ ਮਾਰ ਕੇ ਘਰ ਵਿੱਚ ਦਫਨਾ ਦਿੱਤਾ ਹੈ। ਪੁਲਿਸ ਅਨੁਸਾਰ ਮੁਲਜ਼ਮ ਫਾਰੂਕ ਨੇ ਆਪਣੀ ਪਤਨੀ ਤਾਹਿਰਾ ਨਾਲ ਮਿਲ ਕੇ ਨੌ ਦਸ ਦਸੰਬਰ ਦੀ ਰਾਤ ਨੂੰ ਆਪਣੀ ਵੱਡੀ ਧੀ ਅਤੇ ਸਭ ਤੋਂ ਛੋਟੀ ਧੀ ਦਾ ਕਤਲ ਕਰ ਦਿੱਤਾ ਹੈ ਅਤੇ ਫਿਰ ਲਾਸ਼ਾਂ ਨੂੰ ਘਰ ਵਿੱਚ ਪਹਿਲਾਂ ਤੋਂ ਪੁੱਟੇ ਗਏ ਟੋਏ ਵਿੱਚ ਦਫਨਾ ਦਿੱਤਾ ਹੈ ਅਤੇ ਫਿਰ ਉਸਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਪੁਲਿਸ ਅਨੁਸਾਰ ਫਾਰੂਕ ਦਾ ਉਸਦੀ ਪਤਨੀ ਨਾਲ ਕਿਸੇ ਕਾਰਨ ਕਰਕੇ ਝਗੜਾ ਹੋਇਆ ਸੀ, ਜਿਸ ਦੌਰਾਨ ਉਸਦੀ ਪਤਨੀ ਬੁਰਕਾ ਪਹਿਨੇ ਬਿਨਾਂ ਅਤੇ ਜਨਤਕ ਆਵਾਜਾਈ ਰਾਹੀਂ ਆਪਣੇ ਮਾਪਿਆਂ ਦੇ ਘਰ ਗਈ ਸੀ। ਇਹ ਗੱਲ ਫਾਰੂਕ ਨੂੰ ਪਸੰਦ ਨਹੀਂ ਆਈ ਸੀ, ਕਿਉਂਕਿ ਇਹ ਪਹਿਲੀ ਵਾਰ ਹੋਇਆ ਸੀ ਕਿ ਉਸਦੀ ਪਤਨੀ ਬੁਰਕਾ ਪਹਿਨੇ ਬਿਨਾਂ ਅਤੇ ਉਸ ਤੋਂ ਬਿਨਾਂ ਘਰੋਂ ਬਾਹਰ ਗਈ ਸੀ। ਇਸ ਦੌਰਾਨ ਫਾਰੂਕ ਨੇ ਗੁੱਸੇ ਵਿੱਚ ਆ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਅਤੇ ਉਸ ਨੂੰ ਵੀ ਧੀਆਂ ਦੇ ਨਾਲ ਇੱਕ ਟੋਏ ਵਿੱਚ ਦਫਨਾ ਦਿੱਤਾ। ਫਾਰੂਕ ਨੇ ਦੱਸਿਆ ਕਿ ਉਸ ਦੀ ਪਤਨੀ ਕਦੇ ਵੀ ਘਰੋਂ ਇਕੱਲੀ ਨਹੀਂ ਗਈ ਸੀ। ਜਦੋਂ ਵੀ ਉਸ ਨੂੰ ਆਪਣੇ ਮਾਪਿਆਂ ਦੇ ਘਰ ਜਾਣਾ ਪੈਂਦਾ ਸੀ ਤਾਂ ਫਾਰੂਕ ਇੱਕ ਮਜ਼ਦੂਰ ਹੋਣ ਦੇ ਬਾਵਜੂਦ ਇੱਕ ਕਾਰ ਬੁੱਕ ਕਰਦਾ ਸੀ ਅਤੇ ਉਸ ਨੂੰ ਕਦੇ ਵੀ ਬੱਸ ਤੇ ਨਹੀਂ ਜਾਣਾ ਪਿਆ ਸੀ। ਸਾਊਥ ਅਫਰੀਕਾ ਦੇ ਯੋਹਾਨਸਬਰਗ ਦੇ ਨੇੜੇ ਇੱਕ ਟੈਵਰਨ ਵਿੱਚ ਹੋਈ ਗੋਲੀਬਾਰੀ ਕਾਰਨ ਨੌ ਲੋਕ ਮਾਰੇ ਗਏ ਹਨ ਅਤੇ ਦਸ ਹੋਰ ਜ਼ਖਮੀ ਹੋਏ ਹਨ। ਪੁਲਿਸ ਨੇ ਦੱਸਿਆ ਕਿ ਲਗਭਗ ਬਾਰਾਂ ਅਣਪਛਾਤੇ ਹਮਲਾਵਰ ਦੋ ਵਾਹਨਾਂ ਵਿੱਚ ਆਏ ਹਨ ਅਤੇ ਉਹਨਾਂ ਨੇ ਪੈਟਰੋਨਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਮਾਰੇ ਗਏ ਲੋਕਾਂ ਵਿੱਚ ਸੱਤ ਆਦਮੀ ਅਤੇ ਦੋ ਔਰਤਾਂ ਸ਼ਾਮਲ ਹਨ। ਹਮਲਾ ਐਤਵਾਰ ਸਵੇਰੇ ਕਰੀਬ ਇੱਕ ਵਜੇ ਹੋਇਆ। ਪੁਲਿਸ ਨੇ ਕਿਹਾ ਕਿ ਹਮਲਾਵਰ ਲੋਕਾਂ ਦੇ ਭੱਜਣ ਦੇ ਬਾਵਜੂਦ ਬੇਹਿਸਾਬ ਗੋਲੀਆਂ ਚਲਾਉਂਦੇ ਰਹੇ। ਮੌਕੇ ਤੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਹਮਲਾਵਰਾਂ ਕੋਲ ਪਿਸਟਲ ਅਤੇ ਇੱਕ ਏ ਕੇ ਸੰਤਾਲੀ ਸੀ ਅਤੇ ਉਹ ਬਿਨਾਂ ਕਿਸੇ ਕਾਰਨ ਦੇ ਗੋਲੀਆਂ ਚਲਾ ਰਹੇ ਸਨ। ਦੱਖਣੀ ਅਫਰੀਕਾ ਦੁਨੀਆ ਦੇ ਸਭ ਤੋਂ ਜ਼ਿਆਦਾ ਹੱਤਿਆ ਦਰ ਵਾਲੇ ਦੇਸ਼ਾਂ ਵਿੱਚੋਂ ਇੱਕ ਹੈ। ਪੁਲਿਸ ਅੰਕੜਿਆਂ ਮੁਤਾਬਿਕ ਇਸ ਸਾਲ ਅਪ੍ਰੈਲ ਤੋਂ ਸਤੰਬਰ ਤੱਕ ਹਰ ਰੋਜ਼ ਔਸਤਨ ਤਰੇਹਠ ਲੋਕ ਮਾਰੇ ਗਏ ਹਨ। ਹੱਤਿਆਵਾਂ ਅਕਸਰ ਵਿਚਕਾਰ ਵਿਵਾਦ, ਡਾਕੇ ਅਤੇ ਗੈਂਗ ਹਿੰਸਾ ਕਾਰਨ ਹੁੰਦੀਆਂ ਹਨ। ਹਾਲਾਂਕਿ ਹੁਣ ਹੋਏ ਹਮਲੇ ਦਾ ਕਾਰਨ ਅਜੇ ਤੱਕ ਪਤਾ ਨਹੀਂ ਲੱਗਿਆ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.